ਪਿੰਡ ਲਾਲਪੁਰ ਪੰਚਾਇਤ ਅਤੇ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਰਸਤਾ ਕੀਤਾ ਗਿਆ ਸਾਫ਼। ਇੱਕ ਸਾਲ ਤੋਂ ਨਹੀਂ ਹੋ ਰਹੀ ਕੋਈ ਵੀ ਸੁਣਵਾਈ। ਇਸ ਰਸਤੇ ਤੋਂ ਲੰਘਣ ਵਾਲੇ ਕਈ ਰਾਹਗੀਰਾਂ ਦੇ ਹੋਏ ਐਕਸੀਡੈਂਟ ਅਤੇ ਗੰਭੀਰ ਸੱਟਾਂ ਵੱਜੀਆਂ। ਆਓ ਪਿੰਡ ਵਾਸੀਆਂ ਤੋਂ ਹੋਰ ਲੈਂਦੇ ਹਾਂ ਜਾਣਕਾਰੀ।
ਕੱਲ੍ਹ ਨੂੰ ਨਗਰ ਕੀਰਤਨ ਆ ਰਿਹਾ ਹੈ ਜੀ ਮਹਿਤਪੁਰ ਤੋਂ। ਅਸੀਂ ਉਹਨਾਂ ਨੂੰ 4 ਦਿਨ ਤੋਂ ਬੇਨਤੀ ਕਰਦੇ ਸੀ ਤੇ ਸਾਨੂੰ ਇਨਕਾਰ ਕਰ ਦਿੱਤਾ ਉਹਨਾਂ ਨੇ ਕਿ ਅਸੀਂ ਨਗਰ ਕੀਰਤਨ ਮਹਾਰਾਜ ਦੀ ਸਵਾਰੀ ਇਹੋ ਜਿਹੇ ਗੰਦੇ ਰਸਤੇ ਚੋਂ ਨਹੀਂ ਲੈ ਕੇ ਆ ਸਕਦੇ। ਤੇ ਉਹ ਕਹਿੰਦੇ ਅਸੀਂ ਪਿੰਡ ਟੱਪਰੀਆਂ ਤੱਕ ਆਵਾਂਗੇ, ਉਹ ਤੋਂ ਅੱਗੇ ਨਹੀਂ ਜਾਣਾ।
ਠੀਕ ਹੈ।
ਫਿਰ ਅੱਜ ਅਸੀਂ ਕੱਲ੍ਹ ਜਾਣੀ ਕਿ ਅਖੰਡ ਪਾਠ ਸਾਹਿਬ ਰਖਵਾਏ ਗੁਰਦੁਆਰਾ ਸਾਹਿਬ। ਫਿਰ ਪਿੰਡ ਵਾਸੀਆਂ ਨੇ ਸਾਰਿਆਂ ਨੇ ਸਲਾਹ ਕੀਤੀ ਕਿ ਜਿਸ ਤਰ੍ਹਾਂ ਅਸੀਂ ਅਖੰਡ ਪਾਠ ਸਾਹਿਬ ਤਾਂ ਰਖਵਾ ਲਏ ਆ ਤੇ ਨਗਰ ਕੀਰਤਨ ਜਦੋਂ ਸਾਡੇ ਲਾਗਿਓਂ ਆ ਕੇ ਮੁੜ ਜਾਣਾ, ਵੀ ਸਾਡੇ ਵਾਸਤੇ, ਪਿੰਡ ਵਾਸਤੇ ਬਹੁਤ, ਨਗਰ ਵਾਸਤੇ ਮਾੜੀ ਗੱਲ। ਠੀਕ ਹੈ ਜੀ। ਇਸ ਕਰਕੇ ਕੱਲ੍ਹ ਸ਼ਾਮੀਂ ਨਗਰ ਨੇ ਸਾਰੇ ਨੇ ਸਹਿਮਤੀ ਕੀਤੀ ਕਿ ਅਸੀਂ ਚਲੋ ਇੱਥੇ ਪੈਸੇ ਇਕੱਠੇ ਕਰਕੇ, ਪੰਚਾਇਤ ਦੇ ਕੋਲ ਤਾਂ ਕੋਈ ਫੰਡ ਹੈ ਨਹੀਂ ਸਾਡੇ ਕੋਲ ਜੀ। ਅਸੀਂ ਪਹਿਲਾਂ ਵੀ ਕੋਲੋਂ ਹੀ ਮਿੱਟੀ ਪਵਾਈ ਸੀ ਪਹਿਲਾਂ 54,000 ਰੁਪਏ ਦੀ। ਉਹ ਟੱਪਰੀਆਂ ਪਿੰਡ ਨੇ ਪਾਣੀ ਛੱਡ ਕੇ ਉਹ ਵੀ ਖਰਾਬ ਕਰ ਦਿੱਤੀ। ਅੱਛਾ, ਦੂਸਰੇ ਨੰਬਰ ਤੇ ਆ ਕਿ ਸੜਕ ਚੱਲਦੀ ਆ ਜਿਹੜੀ, ਉਹ ਚੱਲੀ ਜਾਵੇ ਪਾਣੀ ਦਾ। ਇਹ ਅਸਲ ਵਿੱਚ ਗੱਲ ਕੀ ਆ ਕਿ ਦੋ ਬੰਦਿਆਂ ਦੀ ਆਪਸ ਵਿੱਚ ਇਸ ਪਿੰਡ ਦੇ ਵਿੱਚ ਖਹਿਬਾਜ਼ੀ ਆ, ਜਿਹੜੀ ਮੇਨ ਗੱਲ ਆ ਜੀ। ਠੀਕ ਹੈ ਜੀ। ਉਹ ਜਿਹੜੀ ਖਹਿਬਾਜ਼ੀ ਆ, ਉਹ ਆਪਣੇ ਪਿੰਡ ਦੇ ਵਿੱਚ ਆਪਸ ਵਿੱਚ ਕਰ ਲੈਣ, ਕੋਰਟ ਦੇ ਵਿੱਚ ਚੱਲ ਜਾਣ, ਪੁਲਿਸ ਸਟੇਸ਼ਨ ਚੱਲ ਜਾਣ, ਜਿੱਥੇ ਵੀ ਜਾਣਾ ਚਾਹੁੰਦੇ ਚੱਲ ਜਾਣ। ਉਹ ਜਿਹੜੀ ਉਹਨਾਂ ਦੀ ਆਪਣੀ ਖਹਿਬਾਜ਼ੀ, ਉਹ ਆਪਣੇ ਤੱਕ ਰੱਖਣ, ਨਾ ਕਿ ਲਾਲਪੁਰ ਵਾਸੀਆਂ ਨੂੰ ਤੰਗ ਕਰਨ। ਠੀਕ ਨੇ ਜੀ? ਅੱਛਾ, ਦੂਸਰੇ ਨੰਬਰ ਤੇ ਮੰਡੀ ਬੋਰਡ ਦਾ ਰੋਡ ਹੈ ਇਹ ਜਿਹੜਾ 500 ਮੀਟਰ ਤੁਸੀਂ ਦੇਖ ਸਕਦੇ ਆ ਖਰਾਬ ਹੋ ਗਿਆ, ਜਿਹਦੀ ਵੈਲਿਊ ਘੱਟ ਤੋਂ ਘੱਟ 35 ਲੱਖ ਰੁਪਈਆ 1 ਕਿਲੋਮੀਟਰ ਦੀ ਆ। ਠੀਕ ਹੈ ਜੀ। ਔਰ ਜਦੋਂ ਇਹ ਅਸੀਂ ਪਿਛਲੀ ਵਾਰੀ ਵੀ ਕੀਤਾ ਤੇ ਇਹ ਦਿਨ ਨੂੰ, ਰਾਤ ਨੂੰ ਦੁਬਾਰਾ ਫਿਰ ਪਾਣੀ ਪਾ ਦਿੰਦੇ ਆ ਜੀ ਇੱਥੇ। ਤਿੰਨ ਐਕਸੀਡੈਂਟ ਹੋ ਗਏ ਜੀ। ਇੱਕ ਬੰਦਾ ਔਲੀਆਪੁਰ ਤੋਂ ਸੀ, ਇਹ ਖਜੂਰ ਦੇ ਕੋਲ ਡਿੱਗਿਆ, ਮੈਂ ਆਪਣੀ ਗੱਡੀ 'ਚ ਲੈ ਕੇ ਗਿਆ ਉਹਨੂੰ ਰਾਤ ਨੂੰ, ਉਹਨੂੰ ਡਾਕਟਰ ਸੂਰੀ ਦੇ ਦਾਖਲ ਕਰਵਾਇਆ ਜੀ। ਉਸ ਤੋਂ ਬਾਅਦ ਫਿਰ ਦੁਬਾਰਾ ਇੱਕ ਐਕਸੀਡੈਂਟ ਹੋਇਆ। ਕੱਲ੍ਹ ਬੁਰਜ ਤੋਂ ਕੁਝ ਭੋਲਾ ਕਰਕੇ ਹੈਗੇ ਜੀ, ਉਹਨਾਂ ਦੀ ਫੈਮਿਲੀ ਦੇ ਬੱਚੇ ਇੱਥੇ ਆ ਰਹੇ ਸੀ। ਉਹਨਾਂ ਨੇ ਜਦੋਂ ਦੇਖਿਆ ਨਹੀਂ ਲੰਘ ਹੋਣਾ, ਤੇ ਉਹਨਾਂ ਨੇ ਕਿਸੇ ਨੂੰ ਪੁੱਛਿਆ ਕਿ ਇੱਧਰ ਹੋਰ ਕੋਈ ਰਸਤਾ ਹੈਗਾ? ਉਹ ਕਹਿੰਦੇ ਹਾਂਜੀ ਹੈਗਾ ਜੀ, ਉਹ ਕੱਚੇ ਰਸਤੇ ਚੱਲ ਜਾਓ। ਉਹ ਵਿਚਾਰੇ ਇੱਥੋਂ ਮੁੜ ਕੇ ਪਿੱਛੇ ਚਲੇ ਗਏ। ਅੱਗੇ ਜਾ ਕੇ ਪਿੰਡ ਦੇ ਕੋਲ ਇੱਕ ਕੁੱਤੀ ਸੂਈ ਹੋਈ ਸੀ। ਉਸ ਕੁੱਤੀ ਨੇ ਉਹਨਾਂ ਨੂੰ ਕੱਟਿਆ, ਕੱਟਣ ਦੇ ਬਾਵਜੂਦ ਉਹ ਦੋਨੇ ਬਾਪ ਬੇਟਾ ਡਿੱਗ ਗਏ, ਉਹਦੇ ਬੇਟੇ ਦੀ ਬਾਂਹ ਟੁੱਟ ਗਈ। ਇੱਥੇ ਤੱਕ ਪੋਜੀਸ਼ਨ ਪਹੁੰਚ ਚੁੱਕੀ ਹੈ ਜੀ ਇਸ ਸੜਕ ਦੇ ਪਿੱਛੇ। ਠੀਕ ਹੈ ਜੀ। ਔਰ ਦੂਜੀ ਗੱਲ ਕੀ ਸੀ ਕਿ ਇਸ ਸੜਕ ਦੇ ਨਾਲ ਜਿਹੜਾ ਪਾਣੀ ਤਾਂ ਥੋੜ੍ਹਾ ਬਹੁਤਾ ਆਉਂਦਾ ਹੀ ਸੀ। ਅੱਛਾ, ਦੂਸਰੀ ਬਲੇਮ ਇਦਾਂ ਆ ਵੀ ਇੱਕ ਘਰ ਦਾ ਪਾਣੀ ਨਹੀਂ ਜੀ ਆਉਂਦਾ, ਕਿਉਂਕਿ ਜੇ ਅਸੀਂ ਇੱਕ ਘਰ ਤੇ ਬਲੇਮ ਕਰੀਏ, ਹੁਣ ਅੱਧੇ ਲੋਕੀ ਕਹਿੰਦੇ ਆ ਵੀ ਧਰਮਚੰਦ ਦਾ ਨੁਕਸਾਨ, ਉਹ ਨਾਲੀ ਪੱਟਦਾ। ਜੇ ਮੇਰੇ ਘਰ ਮੂਹਰੇ ਪਾਣੀ ਖੜ੍ਹਾ ਹੋਊਗਾ ਜਾਂ ਇਹ ਸਰਦਾਰ ਜੀ ਦੇ ਘਰ ਮੂਹਰੇ ਪਾਣੀ ਖੜ੍ਹਾ ਹੋਊਗਾ, ਪੰਚ ਸਾਹਿਬ ਦੇ, ਇਹ ਕੀ ਕਰਨਗੇ ਦੱਸੋ?
ਕਿਉਂਕਿ ਜਿਹਦੇ ਵੀ ਘਰ ਦੇ ਅੱਗੇ 1-1 ਫੁੱਟ ਪਾਣੀ ਖੜ੍ਹ ਜਾਣਾ, ਉਹ ਕੀ ਕਰੂਗਾ? ਜਿਹੜੇ ਪਿਛਲੇ 8 ਤੋਂ 10 ਘਰ ਜਿਨ੍ਹਾਂ ਦਾ ਪਾਣੀ ਆਉਂਦਾ, ਉਹ ਤਾਂ ਸੁਖੀ ਆ। ਔਰ ਉਹਨਾਂ ਨੂੰ ਬਲਾਚੌਰ ਜਾਣ ਵਾਸਤੇ ਤਿੰਨੇ ਰਸਤੇ ਸੁੱਕੇ ਆ। ਸਾਨੂੰ ਮਹਿਤਪੁਰ ਜਾਣ ਵਾਸਤੇ ਰਸਤਾ ਨਹੀਂ ਹੈਗਾ ਜੀ, ਬਲਾਚੌਰ ਜਾਣ ਵਾਸਤੇ ਨਹੀਂ ਹੈਗਾ। ਅਸੀਂ ਐਮਐਲਏ ਸਾਹਿਬ ਕੋਲ ਚਾਰ ਤੋਂ ਪੰਜ ਵਾਰੀ ਜਾ ਆਏ ਆ ਔਰ ਕੱਲ੍ਹ ਵੀ ਜਾਵਾਂਗੇ ਇੱਕ ਵਾਰੀ। ਕੱਲ੍ਹ ਨਹੀਂ, ਕੱਲ੍ਹ ਸਾਡੇ ਅਖੰਡ ਪਾਠ ਸਾਹਿਬ ਆ, ਪਰਸੋਂ ਫੇਰ ਜਾਵਾਂਗੇ, ਪਰ ਉਹ ਆਖਰੀ ਵਾਰ ਹੋਊਗਾ। ਅਗਰ ਉਹ ਇੱਥੇ ਮਿੱਟੀ ਪਾਉਂਦੇ ਆ ਤਾਂ ਠੀਕ ਆ, ਨਹੀਂ ਤੇ ਦੁਬਾਰਾ ਸਾਡੇ ਪਿੰਡ 'ਚ ਆ ਕੇ ਵੜਨ ਨਾ। ਠੀਕ ਨਹੀਂ ਜੀ? ਸਾਡੇ ਪਿੰਡ ਦੇ ਵਿੱਚ ਆਉਣਗੇ ਤਾਂ ਅਸੀਂ ਉਹਨਾਂ ਦਾ ਜਲੂਸ ਕੱਢਾਂਗੇ ਚੰਗੀ ਤਰ੍ਹਾਂ ਰੱਜ ਕੇ। ਅਸੀਂ ਉਹਨਾਂ ਦੀਆਂ ਪੰਜ ਵਾਰੀ ਮਿੰਨਤਾਂ ਕਰ ਲਈਆਂ, ਠੀਕ ਹੈ ਜੀ, ਟੱਪਰੀਆਂ ਵਾਲਿਆਂ ਨੂੰ ਵੀ ਨਾਲ ਲੈ ਕੇ ਤੇ ਲਾਲਪੁਰ ਵਾਲਿਆਂ ਨੂੰ ਵੀ। ਘੱਟ ਤੋਂ ਘੱਟ ਅਸੀਂ ਪੰਜ ਵਾਰੀ ਜਾ ਆਏ ਆ। ਠੀਕ ਹੈ ਜੀ। ਪਹਿਲਾਂ ਸਾਨੂੰ ਐਮਐਲਏ ਸਾਹਿਬ ਨੇ ਕਿਹਾ ਇੱਥੇ ਮਿੱਟੀ ਪਾ ਲਓ, ਅਸੀਂ ਪਾ ਲਈ, ਸਾਨੂੰ ਪਰਮਿਸ਼ਨ ਵੀ ਮਿਲੀ ਉਹਨਾਂ ਕੋਲੋਂ। ਪਰ ਉਸ ਤੋਂ ਬਾਅਦ ਫਿਰ ਦੁਬਾਰਾ ਉੱਥੇ ਹੀ ਆਫੀਸਰ ਜਿੰਨੇ ਵੀ ਬਲਾਚੌਰ ਦੇ ਹੈਗੇ ਆ, ਉਹ ਸਾਰੇ ਪ੍ਰੈਸ਼ਰ ਆਊਟ ਆ, ਉਹ ਕੁਝ ਨਹੀਂ ਕਰ ਸਕਦੇ। ਕਾਰਨ ਉਹ ਇੱਕ ਪ੍ਰੈਸ਼ਰ ਦੇ ਅੰਦਰ ਆ।
ਲਿਖਤੀ ਰੂਪ ਦਿੱਤਾ ਹੋਇਆ ਸਾਰੇ?
ਸਾਰਿਆਂ ਨੂੰ ਦਿੱਤਾ ਜੀ। ਇੱਥੇ ਜਿਹੜੇ ਬਲਾਚੌਰ ਸੀ, ਬੀਡੀਓ ਸਾਹਿਬ ਨੂੰ ਦਿੱਤਾ, ਬੀਡੀਓ ਸਾਹਿਬ ਪੰਜ ਤੋਂ ਸੱਤ ਵਾਰੀ ਮੌਕਾ ਵੀ ਦੇਖ ਗਏ ਆ। ਠੀਕ ਹੈ ਜੀ। ਮੇਨ ਪ੍ਰੋਬਲਮ ਇਹ ਹੈਗੀ ਆ ਕਿ ਜਿਹੜਾ ਪਾਣੀ ਇੱਥੇ ਆਇਆ ਨਾ, ਸਿਰਫ ਦੋ ਘਰਾਂ ਦੀ ਆਪਸ ਵਿੱਚ ਲਾਗ ਡਾਟ ਆ। ਉਸ ਲਾਗ ਡਾਟ ਨੇ ਬਾਕੀ ਪਿੰਡ ਸਾਰਾ, ਕਿਉਂਕਿ ਹਰ ਇੱਕ ਨਗਰ ਜਿਹੜਾ ਹੁੰਦਾ ਆਪਣੇ ਪਿੰਡ ਨੂੰ ਸਾਥ ਕਰਦਾ, ਪਰ ਉਸ ਦੇ ਵਿੱਚ ਸਾਡਾ ਪਿੰਡ ਦੁਖੀ ਹੈ ਜੀ। ਫਿਰ ਇਸ ਦੇ ਸਾਈਡਾਂ ਤੇ ਬੰਨ੍ਹ ਲਾ ਦਿੱਤਾ ਗਿਆ। ਦੇਖੋ ਨਾ, ਫਿਰ ਜਿਸ ਤਰ੍ਹਾਂ ਨਾਲਾ ਬੰਨ੍ਹ ਕੇ ਲਾਲਪੁਰ ਨੂੰ ਪਾਣੀ ਪਾਉਣਾ, ਇਸ ਤਰ੍ਹਾਂ ਕਰ ਦਿੱਤਾ ਜੀ। ਅਸੀਂ ਤਾਂ ਇੱਕ ਮਜਬੂਰੀ 'ਚ ਬੈਠੇ ਹਾਂ। ਅਸੀਂ ਹਰ ਇੱਕ ਦਿਨ ਇਹਨਾਂ ਨੂੰ ਬੇਨਤੀ ਕਰਦੇ ਹਾਂ, ਸਾਨੂੰ ਚੈਲੰਜ ਵੀ ਕੀਤਾ ਵੀ ਅਸੀਂ ਮਿੱਟੀ ਨਹੀਂ ਪਾਉਣ ਦੇਣੀ ਬਗੈਰ ਪਰਮਿਸ਼ਨ ਤੋਂ। ਅਸੀਂ ਫਿਰ ਵੀ ਪਰਮਿਸ਼ਨ ਲਿਆਂਦੀ, ਕਿਉਂਕਿ ਸਾਡਾ ਪਿੰਡ, ਮਤਲਬ ਮੈਂ ਤਾਂ ਇੱਥੇ 82 ਤੋਂ ਰਹਿਣਾ, ਮਤਲਬ ਕਿ 82 ਤੋਂ ਮੈਂ ਨਹੀਂ ਕਦੀ ਕੋਈ ਲੜਦਾ ਦੇਖਿਆ। ਤੇ ਉਦੋਂ ਵੀ ਆਪਾਂ ਇਹਨਾਂ ਨੂੰ ਇਹੀ ਰਿਕੁਐਸਟ ਕੀਤੀ ਵੀ ਆਪਾਂ ਲੜਨਾ ਨਹੀਂ ਜੀ, ਜੋ ਵੀ ਹੈ ਭਾਈਬੰਦੀ ਨਾਲ ਕੰਮ।
ਹਾਂ ਸਰ, ਅਸੀਂ ਆਪਣੀ ਸਹਿਮਤੀ ਨਾਲ ਇਹ ਰਸਤਾ ਸਾਫ਼ ਕੀਤਾ। ਸਾਡੇ ਕੱਲ੍ਹ ਪਿੰਡ ਨਗਰ ਕੀਰਤਨ ਮਹਿਤਪੁਰ ਤੋਂ ਆ ਰਿਹਾ, ਉਹਦੇ ਉਪਲਕਸ਼ ਵਿੱਚ ਅਸੀਂ ਇਹ ਰਸਤਾ ਸਾਫ਼ ਕੀਤਾ। ਹਰ ਸਾਲ, ਮਤਲਬ 15, 20, 25 ਸਾਲ ਹੋ ਗਏ ਸਾਡੇ ਪਿੰਡ ਨਗਰ ਕੀਰਤਨ ਆਉਂਦੇ ਨੂੰ। ਤੇ ਸਾਡੇ ਫਿਰ ਪਿੰਡ ਦੇ ਨੌਜਵਾਨ ਸਭਾ, ਪਿੰਡ ਦੇ ਸਾਰੇ ਮਿਲ ਕੇ ਕਿਹਾ ਵੀ ਰਸਤਾ ਸਾਫ਼ ਕਰਕੇ ਆਪਣੇ ਪਿੰਡ ਮਹਾਰਾਜ ਬੀੜ ਨਗਰ ਕੀਰਤਨ ਲਿਆਉਣਾ ਜ਼ਰੂਰ। ਉਹਦੇ ਬਾਅਦ ਚ ਸਾਡੇ ਅੱਜ ਤੋਂ 1 ਸਾਲ ਹੋ ਗਿਆ ਇਸ ਕੰਮ ਨੂੰ। ਇਸ ਲਿੰਕ ਰੋਡ ਤੇ ਪਾਣੀ ਛੱਡਤਾ ਸਾਡੇ ਆਉਣ ਜਾਣ ਵਾਸਤੇ। ਸਾਨੂੰ 1 ਸਾਲ ਧੱਕੇ ਖਾਂਦੇ ਹੋ ਗਿਆ। ਸਾਡੀ ਕਿਸੇ ਪ੍ਰਸ਼ਾਸਨ ਨੇ, ਸਾਡਾ ਕਿਸੇ ਨੇ ਕੋਈ ਸੁਣਿਆ ਨਹੀਂ ਅਜੇ ਤੱਕ। ਇਹ ਸਾਰੇ ਕੰਮ ਕਰਕੇ ਦੇਖ ਲਏ ਆ, ਸਾਡੀ ਅਜੇ ਤੱਕ ਸੁਣੀ ਨਹੀਂ। ਸਾਨੂੰ 1 ਸਾਲ, ਮੇਰੇ ਪਿੰਡ ਦੀਆਂ ਧੀਆਂ ਬੱਚੇ, ਇੰਨੇ ਛੋਟੇ ਬੱਚੇ ਸਕੂਲ ਜਾਂਦੇ ਆ, ਉਹਨਾਂ ਵਾਸਤੇ ਬਹੁਤ ਮੁਸ਼ਕਲ ਆ। ਸਾਡੇ ਇੱਕ ਇੱਧਰ ਲਹਿੰਦੇ ਪਾਸੇ 1 ਕਿਲੋਮੀਟਰ ਰਸਤਾ ਆ, ਉਹ ਵੀ ਸਾਡੇ ਪਿੰਡ ਦੇ ਮੁੰਡਿਆਂ ਰਲ ਕੇ ਉਹ ਰਸਤਾ ਸਾਫ਼ ਕੀਤਾ, ਜਦ ਕਿ ਉਹ ਰਸਤਾ ਅੱਜ ਤੋਂ 30-40 ਸਾਲ ਰਸਤਾ ਬਰਬਾਦ ਤਾ।
ਇਹ ਖਰਚਾ ਪੰਚਾਇਤ ਕਰ ਰਹੀ ਹੈ ਜਾਂ
ਇਹ ਸਾਰਾ ਪਿੰਡ ਦੇ ਸਹਿਯੋਗ ਨਾਲ ਪੈਸੇ, ਸਾਰੇ ਪਿੰਡ ਦੇ ਢਾਲ ਲਾ ਕੇ, ਪਿੰਡ ਦੇ ਸਹਿਯੋਗ ਨਾਲ ਪੈਸੇ ਖਰਚ ਕਰਦੇ ਆ। ਪੰਚਾਇਤ ਕੋਲ ਕੋਈ ਪੈਸਾ ਨਹੀਂ ਪੰਚਾਇਤ ਫੰਡ ਦਾ, ਨਾ ਕੋਈ ਇੱਥੇ ਜ਼ਮੀਨ ਆ, ਨਾ ਜਗ੍ਹਾ ਪੰਚਾਇਤ ਕੋਲ।
ਤੇ ਅਸੀਂ ਉਹ ਵੀ ਰਸਤਾ ਪਿੰਡ ਦੇ ਸਹਿਯੋਗ ਨਾਲ ਆਪਣਾ ਰਸਤਾ ਚਾਲੂ ਕੀਤਾ, ਜੋ ਕਿ ਅੱਜ ਤੋਂ 30-40 ਸਾਲ ਰਸਤਾ ਬਰਬਾਦ ਤਾ ਤੇ ਕੱਚਾ। ਅੱਜ ਸਾਡੇ ਉਹ ਰਸਤੇ ਕੋਲ ਮੇਰੇ ਪਿੰਡ ਦੀਆਂ ਧੀਆਂ ਭੈਣਾਂ ਲੰਘਦੇ, ਸਕੂਲ ਜਾਂਦੀਆਂ, ਇੰਨੇ ਇੰਨੇ ਛੋਟੇ ਬੱਚੇ। ਉਸ ਰਸਤੇ 'ਤੇ ਕੋਈ ਵੀ ਹਰਕਤ ਹੋ ਸਕਦੀ ਆ ਕਿਸੇ ਧੀ ਭੈਣ ਨਾਲ। ਆ ਤੋਂ ਸਾਡੇ ਉਹ ਰਸਤਾ ਅੱਜ ਬਰਸਾਤ ਹੋ ਜਾਏ, ਉਹ ਵੀ ਰਸਤਾ ਬੰਦ ਹੋ ਗਿਆ। ਇਸ ਕਾਰਨ ਵੀ ਸਾਡੇ ਪਿੰਡ ਦਾ ਰਲ ਕੇ ਇਹ ਰਸਤੇ ਨੂੰ ਅਸੀਂ ਸ਼ੁਰੂ ਕੀਤਾ। ਐਕਸੀਡੈਂਟ ਵੀ ਹੋਏ ਆ। ਸਾਡੇ ਇੱਕ ਪਿੰਡ ਦਾ ਲੰਬੜਦਾਰ ਆ ਨਿਰਮਲ ਸਿੰਘ, ਉਹ ਅੱਗੇ ਵਿਚਾਰਾ ਬਹੁਤ ਦੁਖੀ ਆ। ਉਹਦਾ ਪਰਿਵਾਰ, ਉਹਦਾ ਫੈਮਿਲੀ ਵੀ ਨਹੀਂ ਹੈਗੀ। ਉਹਦਾ 2-2.5 ਲੱਖ ਰੁਪਏ ਹੋਣ ਲੱਗਿਆ ਉਹਦੇ।
ਇੱਥੇ ਐਕਸੀਡੈਂਟ ਹੋਇਆ?
ਐਸੀ ਐਕਸੀਡੈਂਟ ਹੋਣ, ਜੇ ਰਸਤਾ ਸਾਫ਼ ਹੁੰਦਾ, ਸ਼ਾਇਦ ਨਾ ਹੀ ਹੁੰਦਾ ਜੀ। ਹੋਰ ਵੀ ਇਹਦੇ ਇਲਾਵਾ, ਇਹ ਤਾਂ ਹੋਰ ਵੀ ਪਹਿਲੇ ਵੀ ਕਈ ਕੰਮ ਹੋ ਰੱਖੇ ਆ ਤੇ ਉਹ ਚਲੋ ਜੋ ਹੋ ਪਿੱਛੇ ਹੋ ਗਿਆ।
ਬੱਸਾਂ ਜਾ ਰਹੀਆਂ ਜੀ ਕੱਚੇ ਰਸਤੇ ਤੋਂ।